ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ, ਇੱਕ ਸੋਹਣੀ ਵਹਿੜ ਤੇ ਇੱਕ ਨੀਲੀ ਰਾਵੀ ਦੀ ਝੋਟੀ। ਮੁੱਲ ਜਮਾਂ ਜਾਇਜ਼ ਹੀ ਹੋਣਗੇ, ਬਿਲਕੁਲ ਛੋਟੇ ਭਾਅ ਦੀਆਂ ਦੋ ਸੋਹਣੀਆਂ ਚੰਗੇ ਦੁੱਧ ਵਾਲੀਆਂ ਵਜਨ ਵਾਲੀਆਂ, ਇੱਕ ਝੋਟੀ ਆ ਤੇ ਇੱਕ ਵਹਿੜ ਆ। ਦੋਵੇਂ ਥਣ ਭਾਂਡੇ ਦੇ ਸਾਫ ਸੁਥਰੇ ਆ। ਇਨਫੋਰਮੇਸ਼ਨ ਲੈ ਦਿੰਦੇ ਆ, ਸ਼ਰਨੇ ਬਰਾੜ ਦੇ ਘਰੇ ਵੀਡੀਓ ਬਣਾ ਰਹੇ ਆ, ਗੱਲਾਂ ਬਾਤਾਂ ਸ਼ਰਨੇ ਨਾਲ ਕਰਦੇ ਆ, ਆਓ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦੇ,
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦੇ।
9985868108।
ਬਰਾੜਾ ਦੋ ਨਾਗ ਆ,
ਹਾਂਜੀ ਹਾਂਜੀ, ਦੋ ਨਗ ਹੈ ਜੀ।
ਕਿਹੜੇ ਪਾਸੋਂ ਲੱਗੀ ਆ ਪਹਿਲਾਂ?
ਜਿੱਧਰੋਂ ਮਰਜ਼ੀ ਲੱਗ ਜਾਓ।
ਝੋਟੀ ਦਾ ਕਿੰਨਵਾਂ ਸੂਆ ਬਰਾੜਾ?
ਝੋਟੀ ਦਾ ਬਾਈ ਦੂਜਾ ਸੂਆ, ਪਹਿਲੇ ਸੂਏ 13 ਲੀਟਰ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਦਿੱਤਾ ਹੋਇਆ ਉਹ ਆਂਦੇ ਬਾਈ।
ਪਹਿਲਾਂ ਨੇ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਾਈ ਇਹਦੇ 9 ਤਰੀਕ ਨੂੰ ਪੂਰੇ ਆ।
9 ਤਰੀਕ, ਕੱਲ ਨੂੰ ਨਵਾਂ ਸਾਲ, ਜਾਣੀ ਕਿ 9 ਦਿਨ ਪਏ ਆ।
ਹਾਂਜੀ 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 ਹਾਂਜੀ।
ਸੀਲ ਸਾਊ ਕੱਢੀਏ ਬਾਹਰ ਨੂੰ।
ਸੀਲ ਸਾਊ ਫੁੱਲ ਆ ਬਾਈ।
ਦੋਸਤੋ, ਸ਼ਰਨਾ ਬਰਾੜ ਕਹਿੰਦਾ 13 ਕਿਲੋ ਦੁੱਧ ਪਹਿਲਾਂ ਨੇ ਦਿੱਤਾ ਜਦੋਂ ਆਪਾਂ ਲਈ ਹੈ। ਉਹ ਕਹਿੰਦੇ ਪਹਿਲੇ ਸੂਏ ਇੰਨਾ ਦੁੱਧ ਅਸੀਂ ਚੋਇਆ। ਸੋਹਣੀ ਝੋਟੀ ਹੈ, ਵਜਨ ਵੁਜਨ ਪੂਰਾ ਹੀ ਆ, ਕੋਈ ਲਿੱਸੀ ਮਰੀ ਹੰਬੀ ਨਹੀਂ ਕਿ ਹੱਡ ਜੇ ਦਿਸੀ ਜਾਂਦੇ ਹੋਣਗੇ। ਬਾਕੀ ਤੁਸੀਂ ਆ ਵੇਖ ਹੀ ਰਹੇ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਆ ਥੋੜਾ ਜਿਹਾ ਵੈੜ ਤੋਂ ਡਰਦੀ ਜੀ ਆ। 9 ਜਨਵਰੀ ਨੂੰ ਦਿਨ ਪੂਰੇ ਹੁੰਦੇ ਆ। ਅੱਜ 31 ਤਰੀਕ ਹੈ, ਕੱਲ ਨੂੰ ਨਵਾਂ ਸਾਲ ਚੜ ਜਾਣਾ ਤੇ 9 ਦਿਨਾਂ ਦੀ ਕੱਚੀ ਆ, 9 ਨੂੰ ਦਿਨ ਪੂਰੇ ਹੁੰਦੇ ਆ, 9 ਦਿਨ ਪਏ ਆ। ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ, ਮੋਟੇ ਮੋਟੇ ਥਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। 8-9 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ। ਝੋਟੀ ਪੂਰੀ ਚੰਗੀ ਆ, ਕੱਲੀ ਕੱਚੀ ਕੱਚੀ ਆ, ਦਿਨ ਜ਼ਰੂਰ ਲੈਂਦੀ ਆ 8-9। 9 ਤਰੀਕ ਨੂੰ ਡੇਟ ਮੁਤਾਬਕ ਦਿਨ ਪੂਰੇ ਆ। ਮੁੱਲ ਜਮਾਂ ਜਾਇਜ਼ ਜਿਹਾ ਹੀ ਹੋਣਾ। ਆਫ ਕੈਮਰਾ ਬਾਈ ਨੇ ਮੈਨੂੰ ਦੱਸਿਆ ਸੀ ਕਿ ਅਹਿਮਦ ਬਾਈ ਆਪਾਂ ਇੰਨਾ ਕੁ ਮੁੱਲ ਕਰਨਾ, ਤਾਂ ਹੀ ਮੈਂ ਵੀਡੀਓ ਦੇ ਸਟਾਰਟਿੰਗ 'ਚ ਦੱਸਿਆ ਸੀ ਕਿ ਮੁੱਲ ਜਮਾਂ ਜਾਇਜ਼ ਹੋਣਗੇ ਦੋਵਾਂ ਪਸ਼ੂਆਂ ਦੇ। ਬਾਕੀ ਥਣ ਨੇੜ ਤੋਂ ਚੈੱਕ ਕਰਾ ਦੇਣਾ, ਹਵਾਲ ਢਿੱਲਾ ਬਹੁਤ ਪਈਆਂ, ਮੋਟੇ ਮੋਟੇ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ। 8-9 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ, ਜਿੱਦਣ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਕਰਮਾਂ ਵਾਲੀ। ਨੀਲੀ ਰਾਵੀ ਨਸਲ ਦੀ ਦੂਜਾ ਸੂਆ ਝੋਟੀ, ਪਤਲੀ ਚਮੜੀ ਦੀ ਆ, ਕਾਗਜ਼ ਵਰਗਾ ਪਿੰਡਾ, ਵਜਨ ਫੁੱਲ ਆ, ਮੂੰਹ ਮੱਥੇ ਦੀ ਸੋਹਣੀ ਆ, ਕੁੰਡਾ ਸਿੰਗ ਆ। ਬੜਾ ਜਾਇਜ਼ ਜਿਹਾ ਮੁੱਲ ਲੈਣ ਦੇਣਾ 83 ਦੀ।
ਜੈ ਜਮਾ ਮੁੱਲ 83,000 ਦੀ ਦੇ ਦਿਆਂਗੇ ਬਾਈ। ਹਾਂਜੀ ਹਾਂਜੀ।
ਦੋਸਤੋ, ਜਮਾਂ ਜਾਇਜ਼ ਜਿਹਾ ਮੁੱਲ ਆ 83,000। ਇਹੀ ਝੋਟੀ ਹੋਰ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ 1.25 ਲੱਖ ਮੁੱਲ ਕਰ ਲੈਣਾ ਸੀ ਅਗਲੇ। ਹਰੇਕ ਕਰਦੇ ਹੀ ਅੱਜ ਕੱਲ੍ਹ, ਤੁਸੀਂ ਵੇਹਣੇ ਹੀ ਆ, ਦੇ ਭਾਵੇਂ ਜਿੰਨੇ ਦੀ ਅਗਲਾ ਮਰਜ਼ੀ ਦੇਵੇ, ਪਰ ਕੇਰਾਂ ਮੁੱਲ ਮੰਗ ਕੇ ਅਗਲਾ ਅੱਖਾਂ ਟੜਾ ਆਂਦਾ, 1.25 ਲੱਖ ਤੋਂ ਘੱਟ ਕੋਈ ਵੀ ਮੁੱਲ ਨਹੀਂ ਕਰਦਾ, ਪਰ ਬਾਈ ਨੇ ਜਮਾਂ ਜਾਇਜ਼ ਮੁੱਲ ਕੀਤਾ, 83,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ। ਮੰਨ ਲਓ ਫੰਡਰ ਵੀ ਹੋਵੇ ਤਾਂ ਵੀ 50-55 ਹਜ਼ਾਰ ਦੀ ਝੋਟੀ ਆ, ਜਿਹੜੇ ਹਿਸਾਬ ਨਾਲ ਰਾਜੀ ਆ, ਪਰ ਬਾਈ ਨੇ ਜਮਾਂ ਜਾਇਜ਼ ਮੁੱਲ ਕੀਤਾ 83,000। ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ, ਜਿਹੜੇ ਭੈਣ ਭਰਾ ਦੇ ਪਸੰਦ ਆਊਗੀ। 13 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 13 ਕਿਲੋ ਮੰਨ ਕੇ ਸੌਦਾ ਕਰ ਲਿਓ, 12-13 ਕਿਲੋ ਦੁੱਧ ਵਾਲੀ 82-83 ਹਜ਼ਾਰ ਦੀ ਝੋਟੀ ਦਿੰਦਾ ਵੀ ਕੌਣ ਆ। 2 ਨੰਬਰ ਤੇ ਆ ਸ਼ਰਨੇ।
2 ਨੰਬਰ ਦਾ ਬਾਈ ਇਹ ਦੂਜੇ ਸੂਏ ਸੂਣਾ ਗਾਂ ਨੇ, ਹਫਤਾ ਇੱਕ ਲੈ ਜਾਣਾ ਇਹਨੇ।
ਠੀਕ ਹੈ, ਇੱਕ ਹਫਤਾ ਕਿੰਨਾ ਕੁ ਦੁੱਧ ਪਿਆ ਜੀ?
ਹਾਂਜੀ ਹਾਂਜੀ। ਦੁੱਧ ਬਾਈ ਦੇ ਦੂਗੀ 13 ਤੋਂ 14 ਕਿਲੋ।
ਕੱਢੀਏ ਬਾਹਰ ਨੂੰ। ਦੋਸਤੋ, ਜੇ ਕੋਈ ਭੈਣ ਭਰਾ 8-9 ਦਿਨ ਸਾਂਭ ਕੇ ਝੋਟੀ ਨੂੰ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਕਰਮ ਵਾਲੀ ਨੇ ਵਧੀਆ ਰੱਜਵਾਂ ਨਫਾ ਦੇ ਜੂ, ਕਿਉਂਕਿ ਮੁੱਲ ਜਾਇਜ਼ ਹੀ ਆ। 8-9 ਦਿਨ ਪਏ ਆ, ਜੇ ਕੋਈ ਸਾਂਭ ਕੇ ਤਿਆਰ ਕਰਕੇ ਵੀ ਸੇਲ ਕਰ ਲੈਂਦਾ ਤਾਂ ਵੀ ਝੋਟੀ ਰੱਜਵਾਂ ਨਫਾ ਦੇ ਜੂ। ਤੇ ਜੇ ਕਿਸੇ ਨੇ ਝੋਟੀ ਘਰੇ ਦੁੱਧ ਪੀਣ ਨੂੰ ਲੈਣੀ ਹੈ, ਜਮਾਂ ਜਾਇਜ਼ ਮੁੱਲ 83,000। 2 ਨੰਬਰ ਇਹਦਾ ਹਫਤਾ ਪਿਆ, ਇੱਕ ਹਫਤੇ ਦੀ ਕੱਚੀ ਆ, 13-14 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਦੋਸਤੋ, ਕਾਫੀ ਕਲਰ ਦੀ ਜਰਸੀ ਆ, ਦੁੱਧ ਮੱਝਾਂ ਵਰਗਾ ਹੋਊਗਾ, ਛੋਟਾ ਕੰਨ, ਬੋਦੀ ਵਾਲੀ ਵੱਛੀ। ਬਾਕੀ ਵਲ ਢਿੱਲਾਂ ਇਹਦੇ ਹਵਾਨੇ 'ਚ ਵੀ ਬਹੁਤ ਪਈਆਂ, ਝੋਲ ਵਾਲੀ ਵੱਛੀ ਆ। ਦੋਵੇਂ ਪਸ਼ੂ ਚੰਗੇ ਆ, ਬਸ ਇੰਨਾ ਹੈਗਾ ਇਹ ਹਫਤੇ ਦੀ ਕੱਚੀ ਆ, ਉਹ 9 ਦਿਨਾਂ ਦੀ ਕੱਚੀ ਆ। ਤੇ ਜੇ ਬਾਈ ਕਿਤੇ ਹਫਤਾ ਹਫਤਾ ਸਾਂਭ ਕੇ ਤਿਆਰ ਕਰਕੇ ਵੀਡੀਓ ਬਣਾਉਂਦਾ, ਤਿਆਰ ਕਰਕੇ ਸੇਲ ਕਰਦਾ, ਤਾਂ ਵੀ ਇਹਨਾਂ ਕਰਮਾਂ ਵਾਲੀਆਂ ਨੇ ਡੂਢੇ ਪੈਸੇ ਵਟਾ ਜਾਣੇ ਸੀ। ਪਰ ਬਾਈ ਇੱਕ ਦੋ ਪਸ਼ੂ ਲਿਆਉਂਦਾ, ਵਪਾਰ ਦਾ ਕੰਮ ਕਰਦਾ, ਲਿਆ ਕੇ ਸੇਲ ਕਰ ਲੈਂਦਾ। ਜੇ ਕੱਚਾ ਜਾਨਵਰ ਆ ਗਿਆ ਤਾਂ ਕੱਚਾ ਸੇਲ ਕਰਤਾ, ਤੇ ਜੇ ਤਿਆਰ ਆ ਗਿਆ ਤਾਂ ਤਿਆਰ ਸੇਲ ਕਰਤਾ। ਪਰ ਜੇ ਇਹ ਤਿਆਰ ਕਰ ਲੈਂਦਾ ਇਹ ਡੂਢੇ ਪੈਸੇ ਵਟਾ ਜਾਣੇ ਸੀ। ਪਰ ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ, ਹੋਰ ਵੀ ਕੋਈ ਵਪਾਰੀ ਭੈਣ ਭਰਾ ਲੈ ਜਾਂਦਾ, ਤਾਂ ਵੀ ਦੋਵੇਂ ਪਸ਼ੂ ਵਧੀਆ ਨਫਾ ਦੇ ਜਾਣਗੇ। ਇਹਦਾ ਜਾਇਜ਼ ਜਿਹਾ ਮੁੱਲ ਸ਼ਰਨੇ?
ਇਹ 35,000 ਰੁਪਇਆ ਕਰਦੇ ਬਾਈ, ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਹੈ, ਇਹ ਬਾਈ ਕਹਿੰਦਾ 35,000 ਦੀ ਦੇ ਦੂੰ, ਮਾਨ ਤਾਨ ਵਿੱਚੋਂ ਕਰ ਦੂੰ। 13-14 ਕਿਲੋ ਦੁੱਧ ਪਿਆ ਜੂ, ਹੱਥ ਦੀ ਚਵਾਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਜਮਾਂ ਜਾਇਜ਼ ਮੁੱਲ ਆ, ਨਿੱਕੇ ਨਿੱਕੇ ਮੁੱਲ ਆ। ਦੋ ਸੋਹਣੇ ਪਸ਼ੂ, ਦੂਜਾ ਦੂਜਾ ਸੂਆ। ਜੇ ਕਿਸੇ ਨੇ ਵਹਿੜ ਲੈਣੀ ਹੈ 35,000 ਚ ਬਾਈ ਮਾਨ ਤਾਨ ਕਰ ਦੂ। 13-14 ਕਿਲੋ ਦੁੱਧ ਕੋਈ ਬਾਹਲਾ ਨਹੀਂ ਵਹਿੜ ਨੂੰ, ਵਹਿੜ ਤਾਂ ਆਰਾਮ ਨਾਲ ਹੀ ਪਿਆਉਂਦੀ ਆ। ਬਾਕੀ ਸੋਹਣੀ ਆ, ਨਵਾਂ ਹਾਣ ਆ, ਦੂਜਾ ਸੂਆ, ਝੋਟੀ ਦੇ ਦੇਣੀ ਆ 83,000 ਦੀ। ਇਹ ਜੋੜਾ ਪਸ਼ੂਆਂ ਦਾ ਸੇਲ ਹੈ, ਨਿੱਕੇ ਨਿੱਕੇ ਮੁੱਲ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਨੀਲੀ ਰਾਵੀ ਨਸਲ ਦੀ ਬਹੁਤ ਸੋਹਣੀ ਝੋਟੀ 83,000 ਦੀ ਬਾਈ ਕਹਿੰਦਾ ਦੇ ਦੂੰਗਾ। 9 ਦਿਨਾਂ ਦੀ ਕੱਚੀ ਆ, ਜਮਾਂ ਜਾਇਜ਼ ਮੁੱਲ, ਤਿਆਰ ਹੋਈ ਲੱਖ ਰੁਪਏ ਦੀ ਝੋਟੀ ਆ, ਜੇ ਕੋਈ ਭੈਣ ਭਰਾ ਤਿਆਰ ਕਰਕੇ ਸੇਲ ਕਰਦਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕੋਈ ਭੈਣ ਭਰਾ ਘਰੇ ਦੁੱਧ ਪੀਣ ਵਾਲਾ ਲੈ ਲੈਂਦਾ ਦੋਵਾਂ ਜਾਨਵਰਾਂ ਨੂੰ ਹੀ, ਤੇ ਜਿੰਨਾ ਉਹੀ 8-10 ਹਜ਼ਾਰ ਅੱਜ ਜਾਨਵਰ ਕੱਚਾ ਕਰਕੇ ਤੁਹਾਨੂੰ ਭਾਅ 'ਚ ਮਿਲਦਾ, ਉਹੀ 8-10 ਹਜ਼ਾਰ ਦੀ ਫੀਡ ਲਿਆਇਓ, ਸੂਈਆਂ ਨੂੰ ਫੀਡ ਪਾਇਓ ਤੇ ਆਪੇ ਵਧੀਆ ਸਿਆਲੋ ਸਿਆਲ ਕਰਮਾਂ ਵਾਲੀਆਂ ਖੁੱਲਾ ਦੁੱਧ ਪਿਆ ਜਾਣਗੀਆਂ।
ਬਾਕੀ ਇੱਕ ਹੋਰ ਗੱਲ ਆ, 4-5 ਪਿੰਡ ਤੁਰ ਫਿਰ ਕੇ ਅਗਲਾ ਗੇੜਾ ਦੇ ਰਿਹਾ ਵੇ। ਇਦਾਂ ਦੀ ਝੋਟੀ ਕੋਈ 82 83 ਹਜ਼ਾਰ ਦੀ ਦੇ ਦੇ, ਕਿਸੇ ਨੇ ਨਹੀਂ ਦੇਣੀ। ਜੇ ਮਿਲਦੀ ਹੋਈ ਤਾਂ ਲੈ ਲਓ, ਪਰ ਇੰਨੀ ਰਾਜੀ ਝੋਟੀ ਕਿਸੇ ਨੇ ਦੇਣੀ। ਲਿੱਸੀ ਦਾ ਭਾਵੇਂ ਮਿਲ ਜੂਗੀ, ਪਰ ਜਮਾਂ ਜਾਇਜ਼ ਮੁੱਲ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।